ਹਾਂਜੀ, class 8th ਦਾ ਫਸਟ ਚੈਪਟਰ ਆ Rational numbers। ਤਾਂ ਨੰਬਰ ਸਿਸਟਮ ਦੇ ਵਿੱਚ ਸਭ ਤੋਂ ਪਹਿਲਾਂ ਨੈਚੁਰਲ ਨੰਬਰ ਹੁੰਦੇ ਆ, ਜਿਹੜੇ 1 ਤੋਂ start and up to so on, all positive number. Next, whole number, which started from 0, 1, 2, 3 and so on. Next ਸਾਡੇ ਕੋਲੇ integers, denoted by this, all negative numbers with 0 and all positive number, all are integers. Then next ਆ ਜਾਂਦੇ ਆ rational number. Rational number denoted by Q. ਇਹ ਕਿਹੜੇ ਨੰਬਰ ਆ? ਸਾਰੇ ਨੰਬਰ ਜਿਹੜੇ p over q ਦੀ ਫਾਰਮ 'ਚ ਹੋਣ। P over q means 3 over 4, ਇਸ ਤਰ੍ਹਾਂ ਦੇ ਸਾਰੇ ਨੰਬਰ। ਇਹ ਨਿਊਮਰੇਟਰ, ਇਹ denominator. Condition q not equal to 0, denominator ਜਿਹੜਾ ਉਹ 0 ਨਹੀਂ ਹੋਣਾ ਚਾਹੀਦਾ। ਉਹ ਵਾਲੇ ਸਾਰੇ ਨੰਬਰ ਜਿਹੜੇ ਹੁੰਦੇ ਆ, ਉਹ ਕੀ ਆ? ਰੈਸ਼ਨਲ ਨੰਬਰ ਹੁੰਦੇ ਆ। ਮੀਨਸ 3 over 4, 5 over 7 ਸਾਰੇ ਰੈਸ਼ਨਲ ਆ। ਇੰਟੀਜ਼ਰਸ 2, ਅਗਰ ਇਹਦੇ ਨੀਚੇ 1 ਲਗਾ ਦਈਏ, ਇਹ ਵੀ ਰੈਸ਼ਨਲ ਨੰਬਰ ਆ। ਤਾਂ ਦੇਅਰਫੋਰ ਕੀ ਆ ਕਿ ਸਾਰੇ integers are rational number. All integers are rational number, but all rational number are not integers. ਮਤਲਬ 3 over 4 integer ਨਹੀਂ ਹੈਗਾ, ਇਹ ਰੈਸ਼ਨਲ ਆ। 2 over 1 ਇਹ ਰੈਸ਼ਨਲ ਆ ਤੇ ਇਕੱਲਾ 2 ਇਹ ਇੰਟੀਜ਼ਰ ਵੀ ਹੈ। ਨੈਕਸਟ, ਅਗਰ ਕੋਈ ਵੀ ਰੈਸ਼ਨਲ ਨੰਬਰ ਅਗਰ -3 over 4 ਲਿਖਦੇ ਹਾਂ ਅਸੀਂ, ਤਾਂ 3 over -4 ਲਿਖ ਲਈਏ ਜਾਂ -3 over 4, ਇਹ ਸੇਮ ਥਿੰਗ ਆ। ਇਹ ਅਸੀਂ ਇਦਾਂ ਇਹਨਾਂ ਤਿੰਨ ਇਸ ਟਾਈਪ ਦੇ ਵਿੱਚ ਲਿਖ ਸਕਦੇ ਹਾਂ। ਨੈਕਸਟ ਸਾਡੇ ਕੋਲੇ ਹੈਗਾ terminate decimal number. Terminate means ਕਿ ਅਗਰ ਅਸੀਂ ਡਿਵਾਈਡ ਕਰਦੇ ਹਾਂ ਕਿਸੇ ਵੀ ਨੰਬਰ ਨੂੰ, for example 4 over 5, terminate decimal. Terminate decimal, terminate means ਕਿ ਅਗਰ ਅਸੀਂ ਇਹਨੂੰ ਡਿਵਾਈਡ ਕਰਦੇ ਹਾਂ 4 ਅੰਦਰ 5, ਤਾਂ ਪੁਆਇੰਟ ਇੱਥੇ 0, 5 8 ਜਾਂ 40, ਤਾਂ ਵੈਲਿਊ ਕੀ ਆ ਗਈ? 0.8, which is terminate. Now ਅਗਰ 10 3, 3 3 is 9, 1 0, point 3 9 1 0, 3 9। ਇਹ ਕੀ ਹੈ? ਇਹ ਡਿਵੀਜ਼ਨ ਕਦੇ ਵੀ ਟਰਮੀਨੇਟ ਨਹੀਂ ਹੋਵੇਗੀ। ਇਹ ਇਸ ਤਰ੍ਹਾਂ ਅੱਗੇ 3 3 3 ਚੱਲਦਾ ਜਾਵੇਗਾ। ਤਾਂ ਇਹ ਕੀ ਹੈ? ਨਾਨ ਟਰਮੀਨੇਟ। ਤਾਂ ਟਰਮੀਨੇਟ ਡੈਸੀਮਲ ਮੀਨਸ ਕਿ ਇਸ ਤੇ ਅੱਗੇ ਜਿਹੜਾ ਰਿਮਾਈਂਡਰ ਆ ਸਾਡੇ ਕੋਲੇ, ਉਹ ਕੁਝ ਨਹੀਂ ਬਚਦਾ, ਤਾਂ ਉਹ ਟਰਮੀਨੇਟ ਹੋ ਗਈ ਆ। ਤਾਂ ਉਹ ਟਰਮੀਨੇਟ ਸਾਰੇ ਡੈਸੀਮਲਸ ਕੀ ਹੁੰਦੇ ਆ? ਉਹ ਵੀ ਕੀ ਹੈ? ਰੈਸ਼ਨਲ ਨੰਬਰਸ ਹੁੰਦੇ ਆ ਸਾਡੇ, ਰੈਸ਼ਨਲ ਨੰਬਰ। ਅੱਗੇ ਰੈਸ਼ਨਲ ਨੰਬਰ ਦੀ ਪਲੱਸ ਮਾਈਨਸ, ਜਿੱਦਾਂ ਅਸੀਂ ਫ੍ਰੈਕਸ਼ਨ ਦੀ ਪਲੱਸ ਮਾਈਨਸ, ਉਸੇ ਤਰ੍ਹਾਂ ਹੀ rational means 5 over 7 plus 3 over 5। Basic method ਕੀ ਆ ਕਿ ਡਿਨੋਮੀਨੇਟਰ ਦਾ ਐਲਸੀਐਮ ਲੈਣਾ ਹੁੰਦਾ। ਹੁਣ ਇਹ ਕੀ ਹੈ? Prime numbers, 7 and 5 are prime number. ਅਗਰ ਐਲਸੀਐਮ ਲਵਾਂਗੇ ਤਾਂ ਇਹ 7 5, ਇਹ 1, ਫਿਰ 7 1, ਤਾਂ 5 into 7, ਐਲਸੀਐਮ ਕੀ ਆ ਗਿਆ? 35। ਤਾਂ 35 ਆ ਗਿਆ। ਫਿਰ ਇਹਨੂੰ ਇਹਦੇ ਨਾਲ ਡਿਵਾਈਡ ਕਰੀਦਾ, ਮਤਲਬ 7 ਨੂੰ 35 ਨਾਲ ਡਿਵਾਈਡ ਕਰਾਂਗੇ 5। ਜੋ ਆਨਸਰ ਆ ਜਾਂਦਾ ਡਿਵਾਈਡ ਕਰਕੇ, ਉਹਨੂੰ ਨਿਊਮਰੇਟਰ ਨਾਲ ਮਲਟੀਪਲਾਈ ਕਰਕੇ ਇੱਥੇ ਲਿਖੀਦਾ। 7 ਨੂੰ 35 ਨਾਲ ਡਿਵਾਈਡ ਕੀਤਾ 5, 5 ਨੂੰ 5 ਨਾਲ ਮਲਟੀਪਲਾਈ ਕੀਤਾ 25, ਪਲੱਸ 5 ਨੂੰ 35 ਨਾਲ ਡਿਵਾਈਡ ਕੀਤਾ 7, 7 ਨੂੰ 3 ਨਾਲ ਮਲਟੀਪਲਾਈ ਕੀਤਾ 21। ਇਹਨੂੰ ਪਲੱਸ ਕੀਤਾ, 46 over 35 is answer. ਇਹ ਪਲੱਸ ਹੋ ਗਿਆ। ਇੱਕ ਹੋਰ ਸਮ ਕਰਦੇ ਹਾਂ। ਮੰਨ ਲਓ 18 over 20 plus 4 over 5, ਤਾਂ ਐਲਸੀਐਮ 25, 2 ਤੇ ਇਹਦਾ ਜਦੋਂ ਐਲਸੀਐਮ ਫਾਈਂਡ ਕਰਨਾ ਤਾਂ ਸਿਰਫ ਤੇ ਸਿਰਫ ਪ੍ਰਾਈਮ ਨੰਬਰ ਹੀ ਲੈਣੇ ਹੁੰਦੇ ਆ। ਪ੍ਰਾਈਮ ਨੰਬਰ ਲੈਣੇ ਆ, ਉਹ 2 ਤੋਂ ਸਟਾਰਟ ਹੁੰਦੇ ਆ। ਸਭ ਤੋਂ ਪਹਿਲਾਂ ਮਿਨੀਮਮ ਤੋਂ ਸਟਾਰਟ ਕਰਨਾ, 2 ਤੋਂ। ਅਗਰ ਇਹ 2 ਤੇ ਡਿਵਾਈਡ ਹੁੰਦੇ ਆ, then 2 ਤੋਂ ਸਟਾਰਟ ਕਰਨਾ, ਨੈਕਸਟ 3, ਨੈਕਸਟ 5। ਤਾਂ ਹੁਣ ਇਹਨੂੰ 2 ਨਾਲ ਕਰੂੰਗਾ, 10 5। ਫਿਰ ਅਗੇਨ ਸਟਾਰਟਿੰਗ ਫਿਰ 2 ਤੋਂ ਹੀ ਦੇਖਣੀ ਆ। ਇਹ 2 ਤੇ ਡਿਵਾਈਡ ਹੋ ਰਿਹਾ 1, 5 5। ਹੁਣ 2 ਤੇ ਡਿਵਾਈਡ ਹੋ ਰਿਹਾ? ਨਹੀਂ। 3 ਤੇ ਨਹੀਂ। 5 1 1। ਤਾਂ ਐਲਸੀਐਮ ਕੀ ਆ ਗਿਆ? 2 into 2 into 5 means 20। 20 ਨੀਚੇ ਆ ਗਿਆ। ਮੈਥਡ ਕੀ ਕਹਿੰਦਾ? ਇਹਨੂੰ ਇਹਦੇ ਨਾਲ ਡਿਵਾਈਡ ਕੀਤਾ 1, 1 ਨੂੰ ਇਹਦੇ ਨਾਲ ਮਲਟੀਪਲਾਈ ਕੀਤਾ 18, ਪਲੱਸ 5 ਨੂੰ 20 ਨਾਲ ਡਿਵਾਈਡ ਕੀਤਾ 4, 4 into 4 16, then 34 over 20। ਇਹ ਸ਼ਾਰਟ ਫਾਰਮ ਬਣਾ ਦਿਓ, 17 10। ਇਹ ਸਾਡੇ ਕੋਲੇ ਐਡੀਸ਼ਨ ਹੋ ਗਈ।
ਇੱਥੋਂ ਇੱਕ ਰਿਜ਼ਲਟ ਇਹ ਵੀ ਹੈ ਕਿ ਕਮਿਊਟੇਟਿਵ ਪ੍ਰਾਪਰਟੀ, ਕਲੋਜ਼ਰ ਪ੍ਰਾਪਰਟੀ, ਅਗਰ ਦੋ ਰੈਸ਼ਨਲ ਨੰਬਰ ਨੂੰ ਪਲੱਸ ਕਰਦੇ ਆ ਤਾਂ ਉਹ ਵੀ ਕੀ ਆ, ਉਹਦਾ ਆਨਸਰ ਕੀ ਆਊਗਾ? ਇੱਕ ਰੈਸ਼ਨਲ ਨੰਬਰ ਹੀ ਆਏਗਾ। ਹੁਣ ਅਗਰ ਸੇਮ ਡਿਨੋਮੀਨੇਟਰ ਹੋ ਤਾਂ 5 ਓਵਰ, ਫੋਰ ਐਗਜ਼ਾਮਪਲ, 3 4 ਓਵਰ 3 ਜਾਂ ਇੱਥੇ 7 ਓਵਰ 3 ਲਿਖ, 8 ਓਵਰ 3। ਹੁਣ ਮੈਥਡ ਸੇਮ, ਡਿਨੋਮੀਨੇਟਰ ਦਾ ਐਲਸੀਐਮ। ਐਲਸੀਐਮ ਕੀ ਆ ਗਿਆ? 3। 3 ਨੂੰ 3 ਨਾਲ ਡਿਵਾਈਡ ਕੀਤਾ 1, 1 ਨੂੰ 5 ਨਾਲ ਮਲਟੀਪਲਾਈ ਕੀਤਾ 5। 3 ਨੂੰ 3 ਨਾਲ ਡਿਵਾਈਡ ਕੀਤਾ 1, 1 ਨੂੰ 8 ਨਾਲ ਮਲਟੀਪਲਾਈ ਕੀਤਾ 8, 8 5 13 ਓਵਰ 3। ਬਟ ਇਹਦੇ ਵਿੱਚ ਕੀ ਆ ਕਿ ਅਗਰ ਡਿਨੋਮੀਨੇਟਰ ਸੇਮ ਹੋਵੇ ਤਾਂ ਡਾਇਰੈਕਟ ਕਰਵਾ ਦਿੰਦੇ ਆ ਕਿ ਡਿਨੋਮੀਨੇਟਰ ਸੇਮ ਹੋਵੇ ਤਾਂ ਉਹੀ ਡਿਨੋਮੀਨੇਟਰ ਐਲਸੀਐਮ ਹੁੰਦਾ ਤੇ ਉੱਪਰ ਜਿਹੜੇ ਨਿਊਮਰੇਟਰ ਹੁੰਦੇ ਆ ਉਹ ਐਜ਼ it is ਲਿਖ ਦਿੱਤੇ ਜਾਂਦੇ ਆ। ਇਹ ਡਾਇਰੈਕਟ ਮੈਥਡ ਕਰਾਂਦੇ, ਬਟ ਐਕਚੁਅਲ ਬੇਸਿਕ ਜਿਹੜਾ ਉਹ ਜੋ ਮੈਂ ਕਰਵਾ ਰਿਹਾ ਉਹ ਇਹ ਵਾਲਾ ਹੈ। ਨੈਕਸਟ, ਕਮਿਊਟੇਟਿਵ ਪ੍ਰਾਪਰਟੀ ਵੀ ਹੋਲਡ ਕਰੂਗੀ। ਅਗਰ ਦੋ ਰੈਸ਼ਨਲ ਨੰਬਰ ਨੂੰ ਤੁਸੀਂ ਪਲੱਸ ਕਰੋਗੇ, ਕੋਈ ਵੀ ਦੋ ਰੈਸ਼ਨਲ ਨੰਬਰ, ਮੰਨ ਲਓ ਫੋਰ ਐਗਜ਼ਾਮਪਲ 5 over 7 and 3 over 11, ਦੋ ਰੈਸ਼ਨਲ ਨੰਬਰ ਆ। ਅਗਰ ਇਹਨਾਂ ਨੂੰ ਪਲੱਸ ਕਰੋਗੇ, ਅਗਰ 3 ਓਵਰ 11 ਅੱਗੇ ਰੱਖ ਕੇ 5 ਓਵਰ 7 ਪਿੱਛੇ ਰੱਖ ਕੇ ਇਹਨੂੰ ਪਲੱਸ ਕਰੋਗੇ ਤਾਂ ਆਨਸਰ ਕੀ ਆ? ਸੇਮ ਆਊਗਾ। ਤਾਂ ਦੇਅਰਫੋਰ ਕਮਿਊਟੇਟਿਵ ਪ੍ਰਾਪਰਟੀ ਵੀ ਕੀ ਆ? ਹੋਲਡ ਕਰਦੀ ਹੈ। ਇਸੇ ਤਰ੍ਹਾਂ ਹੀ ਐਸੋਸੀਏਟਿਵ, ਉਹ 3 ਨੰਬਰਸ ਤੇ ਹੁੰਦੀ ਆ। ਫੋਰ ਐਗਜ਼ਾਮਪਲ 5 over 7 plus 3 over 11 plus 4 over 5, ਪਹਿਲਾਂ ਇਹਨਾਂ ਨੂੰ ਪਲੱਸ ਕੀਤਾ, then ਇਹਨੂੰ ਪਲੱਸ ਕੀਤਾ, ਜਾਂ ਪਹਿਲਾਂ ਇਹਨਾਂ ਨੂੰ ਪਲੱਸ ਕੀਤਾ, then ਇਹਨੂੰ ਪਲੱਸ ਕੀਤਾ, ਤਾਂ ਦੇਅਰਫੋਰ ਐਸੋਸੀਏਟਿਵ ਪ੍ਰਾਪਰਟੀ, ਇਹਦਾ ਆਨਸਰ ਵੀ ਕੀ ਆ? ਸੇਮ ਆਊਗਾ। ਤਾਂ ਦੇਅਰਫੋਰ ਐਸੋਸੀਏਟਿਵ ਪ੍ਰਾਪਰਟੀ ਵੀ ਕੀ ਹੋਲਡ ਕਰੂਗੀ। ਨੈਕਸਟ ਜਿਹੜੀ ਇੰਪੋਰਟੈਂਟ ਆ, third, identity, additive identity. Identity ਕੀ ਚੀਜ਼ ਆ? ਆਇਡੈਂਟੀਟੀ ਐਡੀਟਿਵ, ਐਡੀਟਿਵ ਦਾ ਮਤਲਬ ਹੁੰਦਾ ਕਿ ਆਪਰੇਸ਼ਨ ਅਸੀਂ ਪਲੱਸ ਦੀ ਗੱਲ ਕਰ ਰਹੇ ਹਾਂ। ਐਡੀਟਿਵ, ਐਡੀਸ਼ਨ ਮੀਨਸ ਪਲੱਸ ਦੀ ਆਪਰੇਸ਼ਨ ਦੀ ਗੱਲ ਕਰ ਰਹੇ ਹਾਂ। ਤਾਂ ਉਹ ਕੀ ਆ ਕਿ ਕੋਈ ਵੀ ਰੈਸ਼ਨਲ ਨੰਬਰ 5 ਓਵਰ 7, ਉਹਦੇ ਵਿੱਚ ਕੀ ਨੰਬਰ ਪਲੱਸ ਕਰੀਏ ਕਿ ਸੇਮ ਉਹੀ ਨੰਬਰ ਆ ਜੇ? We all know 0. 5 over 7 plus 0 is equal to 5 over 7. ਤਾਂ therefore 0 is additive identity. Now next on the inverse.
Additive inverse. Additive inverse. Inverse ਦੀ ਮੈਥ ਕੀ ਆ ਕਿ ਕੋਈ ਵੀ ਨੰਬਰ 5 ਓਵਰ 7, ਉਹਦੇ ਵਿੱਚ ਕੀ ਪਲੱਸ ਕਰੀਏ ਕਿ ਇਕੁਅਲ ਟੂ ਐਡੀਟਿਵ ਆਇਡੈਂਟੀਟੀ ਬਣ ਜੇ। ਆਇਡੈਂਟੀਟੀ ਕੀ ਆ? 0। ਇਕੁਅਲ ਟੂ ਕੀ ਆ ਜੇ? 0। ਤਾਂ 5 ਓਵਰ 7 ਦੇ ਵਿੱਚ ਅਗਰ ਮੈਂ -5 ਓਵਰ 7 ਪਲੱਸ ਕਰੂੰਗਾ, ਤਾਂ 5 ਓਵਰ 7, ਇਹ ਪਲੱਸ ਮਾਈਨਸ ਮਾਈਨਸ ਹੋ ਗਿਆ, -5 ਓਵਰ 7, ਇਹ ਕੀ ਆ ਗਿਆ? 0। ਤਾਂ therefore -5 over 7 is additive inverse. But basically ਕੀ ਆ ਕਿ ਸਿੱਧਾ ਰੱਟਾ ਲਗਾ ਦਿੱਤਾ ਜਾਂਦਾ ਕਿ ਅਗਰ 5 ਓਵਰ 7 ਆ, ਤਾਂ ਤੁਸੀਂ ਜਿਹੜਾ ਵੀ ਇਹਦਾ ਸਾਈਨ ਆ, ਉਹ ਸਾਈਨ ਚੇਂਜ ਕਰ ਦੇਣਾ, ਤਾਂ ਉਹ ਕੀ ਆ ਜਾਊਗਾ? ਉਹਦਾ ਐਡੀਟਿਵ ਇਨਵਰਸ। ਬੇਸਿਕਲੀ ਉਹਦਾ ਰੀਜ਼ਨ ਕੀ ਆ, ਰੀਜ਼ਨ ਬਿਹਾਈਂਡ ਦਿਸ, ਕਿ ਇਕੁਅਲ ਟੂ ਕੀ ਆ, ਆਇਡੈਂਟੀਟੀ ਬਣਨੀ ਚਾਹੀਦੀ ਆ। ਅਗਰ ਐਡੀਟਿਵ ਇਨਵਰਸ ਆ ਤਾਂ ਐਡੀਟਿਵ ਆਇਡੈਂਟੀਟੀ ਉਹ ਕੀ ਆ? 0। ਤਾਂ therefore this number sign change ਕਰ ਦਿੰਦੇ ਆ, ਤਾਂ ਉਹ ਕੀ ਹੁੰਦਾ ਸਾਡੇ ਕੋਲੇ? ਇਨਵਰਸ ਆ ਜਾਂਦਾ ਐਡੀਟਿਵ। ਇੱਕ ਸਮ ਲੈਂਦੇ ਆ, -4 over 9 plus 2 into 12 over 13। ਇਹ ਕੀ ਆ? Mixed form, 2 into 12 over 13। ਤਾਂ ਇਹਨੂੰ Rational ਨੰਬਰ ਬਣਾਵਾਂ, 13 into 2 26 plus 12 38 over 13। ਤਾਂ -4 over 9 plus 38 over 13। ਸਭ ਤੋਂ ਪਹਿਲਾਂ LCM 9 13, ਤਾਂ 3 3 3 9, again 3, again 13। The LCM is 3 into 3 into 13, 117। ਤਾਂ ਇਹਨੂੰ ਇਹਦੇ ਨਾਲ ਡਿਵਾਈਡ ਕੀਤਾ 13, 13 ਨੂੰ ਇਹਦੇ ਨਾਲ ਮਲਟੀਪਲਾਈ ਕੀਤਾ -52, ਪਲੱਸ 13 ਨੂੰ ਇਹਦੇ ਨਾਲ ਡਿਵਾਈਡ ਕੀਤਾ 9, 9 ਨੂੰ ਮਲਟੀਪਲਾਈ ਕੀਤਾ, ਮਲਟੀਪਲਾਈ ਕਰਨਾ 9, 342। ਤਾਂ ਇਹਨੂੰ ਪਲੱਸ ਕੀਤਾ, ਇਹ ਪਲੱਸ ਆ, ਇਹ ਮਾਈਨਸ ਆ, ਤਾਂ ਮਾਈਨਸ ਹੋਊਗੀ। ਇਹਨੂੰ ਸਿੰਪਲ ਮਾਈਨਸ ਕੀਤਾ 290। ਸਾਈਨ ਕਿਹੜਾ ਆਊਗਾ? ਜੋ ਗ੍ਰੇਟਰ ਨੰਬਰ ਦੇ ਅੱਗੇ ਹੈ। ਕਿਹੜਾ ਹੈ? ਪਲੱਸ, ਤਾਂ ਪਲੱਸ ਓਵਰ 17। ਤਾਂ ਇਹ ਆਨਸਰ ਆ ਗਿਆ। Next sum is 4 over 5 plus 11 over 7 plus minus 7 over 5 plus minus 2 over 7। ਤਾਂ ਇਹਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ using appropriate properties of addition। ਇਹਨੂੰ ਸਿੰਪਲੀ ਸਾਰੇ ਨੂੰ ਵੀ ਕਰ ਸਕਦੇ ਹਾਂ। ਪ੍ਰਾਪਰਟੀ ਮੀਨਸ ਕਿ ਇਹਦਾ ਡਿਨੋਮੀਨੇਟਰ 5 ਹੈ, ਇਹਦਾ ਵੀ ਡਿਨੋਮੀਨੇਟਰ 5 ਆ, ਤਾਂ ਇਹਨਾਂ ਨੂੰ ਇਕੱਠੇ ਕਰ ਲੈਣਾ। 4 over 5 ਕਿਉਂਕਿ ਇਹਨਾਂ ਦੋਨਾਂ ਦਾ ਈਜ਼ੀ ਡਿਨੋਮੀਨੇਟਰ, ਇਹਦੀ ਈਜ਼ੀ ਜਿਹੜੀ ਐਡੀਸ਼ਨ ਪੋਸੀਬਲ ਹੈਗੀ ਆ, ਕੈਲਕੂਲੇਸ਼ਨ ਵਰਕ ਈਜ਼ੀ ਹੋ ਜਾਂਦਾ। ਤਾਂ 4 ਓਵਰ 5। ਨੈਕਸਟ ਕੀ ਆ? ਇਹ ਪਲੱਸ ਇਨਟੂ ਮਾਈਨਸ, ਇਹਨੂੰ ਮਲਟੀਪਲਾਈ ਕਰਾਂਗੇ, -7 ਓਵਰ 5, 11 ਓਵਰ 7। ਇਹਨੂੰ ਫਿਰ ਅਗੇਨ ਪਲੱਸ ਇਨਟੂ ਮਾਈਨਸ, ਇਹਨਾਂ ਦੀ ਮਲਟੀਪਲਾਈ ਹੋਈ ਤਾਂ ਇਹ ਕੀ ਆ ਗਿਆ? -2 over 7। Already we discuss about ਕਿ ਡਿਨੋਮੀਨੇਟਰ ਸੇਮ ਆ, 5 ਆ ਗਿਆ ਉੱਪਰ, 4 ਮਾਈਨਸ 7, ਪਲੱਸ ਇੱਥੇ ਵੀ ਡਿਨੋਮੀਨੇਟਰ ਸੇਮ ਆ, 7, ਤੇ ਇਹ ਐਜ਼ it is ਆ ਜਾਂਦੇ ਆ। ਤਾਂ ਇਹ ਕੀ ਸਾਡੇ ਕੋਲ ਆ ਗਿਆ? ਪਲੱਸ 4 ਮਾਈਨਸ 7, ਤਾਂ ਮਾਈਨਸ ਹੋ ਗਿਆ, ਮਾਈਨਸ 3 ਓਵਰ 5, ਪਲੱਸ ਇਹ ਕੀ ਆ ਗਿਆ? 11 ਮਾਈਨਸ 2, ਤਾਂ ਇਹ ਕੀ ਆ ਗਿਆ? 9 ਓਵਰ 7। ਹੁਣ LCM basic method ਇਹੀ ਹੈ। 5 and 7 both are prime, ਤਾਂ therefore LCM is 5 into 7, 35। Now 5 ਨੂੰ 35 ਨਾਲ ਡਿਵਾਈਡ ਕੀਤਾ 7, 7 ਨੂੰ ਇਹਦੇ ਨਾਲ ਮਲਟੀਪਲਾਈ ਕੀਤਾ -21, ਪਲੱਸ 7 ਨੂੰ 35 ਨਾਲ ਡਿਵਾਈਡ ਕੀਤਾ 5, 5 ਨੂੰ ਇਹਦੇ ਨਾਲ ਮਲਟੀਪਲਾਈ ਕੀਤਾ 45। ਤਾਂ ਇਹਨਾਂ ਨੂੰ ਹੁਣ ਇਹ ਪਲੱਸ ਆ, ਇਹ ਮਾਈਨਸ ਆ, ਤਾਂ ਮਾਈਨਸ ਹੋਊਗੀ, ਤਾਂ therefore plus minus minus 24, greater number ਅੱਗੇ ਕਿਹੜਾ ਸਾਈਨ ਆ? ਪਲੱਸ, ਤਾਂ therefore 24 over 35 answer. Thank you.